ਕਿਸੇ ਧਾਰਮਿਕ ਸਥਾਨ ਦੇ ਬਾਹਰ ਬੜਾ ਸੋਹਣਾ ਲਿਖਿਆ ਹੋਇਆ ਸੀ ਤੇ ਬੇਝਿਜਕ ਅੰਦਰ ਆ ਜਾਵੋ। ਤੁਸੀਂ ਪਾਪ ਕਰਦੇ ਕਰਦੇ ਥੱਕ ਗਏ ਹੋਵੋਗੇ, ਪਰ ਮੈਂ ਮਾਫ਼ ਕਰਦੇ ਕਰਦੇ ਨਹੀਂ ਥੱਕਿਆ। ਦੋਸਤੋ, ਇੱਕ ਵਾਰ ਇੱਕ ਸਾਧੂ ਸਵੇਰੇ ਸਵੇਰੇ ਇੱਕ ਸਮਰਾਟ ਦੇ ਮਹਿਲ ਦੇ ਦਰਵਾਜ਼ੇ ਤੇ ਪਹੁੰਚਿਆ ਤੇ ਕਮਾਲ ਦੀ ਗੱਲ ਇਹ ਹੋਈ ਤੇ ਸਮਰਾਟ ਸਾਹਮਣੇ ਹੀ ਬਗੀਚੇ ਵਿੱਚ ਟਹਿਲ ਰਿਹਾ ਸੀ। ਜਦੋਂ ਸਾਧੂ ਨੇ ਆਵਾਜ਼ ਦਿੱਤੀ ਤੇ ਸਮਰਾਟ ਨੇ ਖੁਦ ਹੀ ਸਾਧੂ ਨੂੰ ਪੁੱਛ ਲਿਆ, ਦੱਸੋ ਕੀ ਚਾਹੀਦਾ ਹੈ? ਸਾਧੂ ਨੇ ਆਪਣੇ ਕਾਸਾ ਅੱਗੇ ਕਰਦੇ ਹੋਏ ਕਿਹਾ ਤੇ ਕੁਝ ਜ਼ਿਆਦਾ ਨਹੀਂ, ਬਸ ਇਸ ਨੂੰ ਭਰ ਦਿਓ। ਸਮਰਾਟ ਬੋਲਿਆ, ਤੇ ਇਸ ਵਿੱਚ ਕਿਹੜੀ ਵੱਡੀ ਗੱਲ ਹੈ, ਹੁਣੇ ਭਰ ਜਾਵੇਗਾ। ਉਹ ਸਾਧੂ ਹੱਸ ਕੇ ਬੋਲਿਆ, ਤੇ ਇਹੀ ਤਾਂ ਨਹੀਂ ਭਰਦਾ, ਚਲੋ ਵਧੀਆ ਗੱਲ ਹੈ, ਜੇ ਅੱਜ ਇਹ ਭਰ ਜਾਵੇਗਾ ਤਾਂ। ਸਾਧੂ ਦੀ ਗੱਲ ਸੁਣ ਕੇ ਸਮਰਾਟ ਵੀ ਹੱਸ ਪਿਆ ਤੇ ਬੋਲਿਆ, ਬਾਬਾ ਪਾਗਲ ਤਾਂ ਨਹੀਂ ਹੋ ਗਿਆ? ਲੱਗਦਾ ਤੈਨੂੰ ਪਤਾ ਨਹੀਂ ਤੂੰ ਕਿਸ ਦੇ ਦਰਵਾਜ਼ੇ ਤੇ ਖੜ੍ਹਾ ਏਂ। ਸਾਧੂ ਨੇ ਕਿਹਾ ਤੇ ਮਹਾਰਾਜ, ਜੇਕਰ ਪਾਗਲ ਨਾ ਹੁੰਦਾ ਤੇ ਸਾਧੂ ਬਣਦਾ? ਸਮਰਾਟ ਨੇ ਕਿਹਾ ਤੇ ਕੋਈ ਵੱਡੀ ਗੱਲ ਨਹੀਂ ਹੈ, ਹੁਣੇ ਭਰਾ ਦਿੰਦੇ ਇਸ ਨੂੰ। ਉਸਨੇ ਆਪਣੇ ਵਜ਼ੀਰ ਨੂੰ ਆਵਾਜ਼ ਦਿੱਤੀ ਤੇ ਵਜ਼ੀਰ ਹਲੇ ਆ ਹੀ ਰਿਹਾ ਸੀ। ਸਾਧੂ ਫੇਰ ਬੋਲਿਆ, ਮਹਾਰਾਜ, ਜੇ ਤੁਸੀਂ ਇਸ ਨੂੰ ਭਰਨ ਲਈ ਤਿਆਰ ਹੋ ਹੀ ਗਏ ਹੋ ਤਾਂ ਇੱਕ ਗੱਲ ਦਾ ਖਾਸ ਧਿਆਨ ਰੱਖਿਓ। ਅੱਜ ਤੋਂ ਪਹਿਲਾਂ ਬੜੇ ਲੋਕਾਂ ਨੇ ਇਸ ਨੂੰ ਭਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਤੋਂ ਵੀ ਭਰ ਨਹੀਂ ਹੋਇਆ। ਤੇ ਜੇਕਰ ਤੁਸੀਂ ਇਹਨੂੰ ਇੱਕ ਵਾਰੀ ਭਰਨਾ ਸ਼ੁਰੂ ਕਰ ਦਿੱਤਾ ਤੇ ਮੈਂ ਇੱਥੋਂ ਓਨਾ ਤੱਕ ਨਹੀਂ ਜਾਣਾ ਜਿੰਨਾ ਚਿਰ ਇਹ ਵਾਕਈ ਭਰ ਨਹੀਂ ਜਾਂਦਾ। ਸਮਰਾਟ ਸਾਧੂ ਦੀ ਗੱਲ ਸੁਣ ਕੇ ਫੇਰ ਉੱਚੀ ਉੱਚੀ ਹੱਸਣ ਲੱਗਿਆ ਤੇ ਬੋਲਿਆ ਕਿ ਬਾਬਾ, ਮੈਨੂੰ ਸੱਚੀ ਕੋਈ ਪਾਗਲ ਹੀ ਲੱਗਦਾ। ਤੂੰ ਬਸ 2 ਮਿੰਟ ਰੁਕ, ਇਹ ਕਾਸਾ ਹੁਣੀ ਭਰ ਜਾਵੇਗਾ। ਕਿ ਬਾਬਾ, ਮੈਨੂੰ ਇਹ ਤੇਰੀ ਸ਼ਰਤ ਵੀ ਮਨਜ਼ੂਰ ਹੈ। ਉਸਨੇ ਆਪਣੇ ਵਜ਼ੀਰ ਨੂੰ ਕੋਲ ਬੁਲਾ ਕੇ ਕਿਹਾ ਤੇ ਜਾ ਕੇ ਸੋਨੇ ਦੀਆਂ ਮੋਹਰਾਂ ਲੈ ਕੇ ਆ। ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਲਿਆਂਦੀਆਂ ਗਈਆਂ ਤੇ ਉਸ ਕਾਂਸੇ ਵਿੱਚ ਭਰ ਦਿੱਤੀਆਂ ਗਈਆਂ। ਤੇ ਦੋਸਤੋ, ਉੱਥੇ ਕਮਾਲ ਦੀ ਗੱਲ ਇਹ ਹੋ ਰਹੀ ਸੀ ਤੇ ਉਹ ਸਾਰਾ ਕੁਝ ਗਾਇਬ ਹੁੰਦਾ ਜਾ ਰਿਹਾ ਸੀ। ਛੋਟਾ ਜਿਹਾ ਉਹ ਭਾਂਡਾ ਭਰਨ ਦਾ ਨਾਮ ਨਹੀਂ ਸੀ ਲੈ ਰਿਹਾ। ਸਮਰਾਟ ਨੇ ਸੋਚਿਆ ਤੇ ਇਹ ਕੈਸਾ ਜਾਦੂ ਚੱਲ ਰਿਹਾ। ਉਸਨੇ ਵਜ਼ੀਰ ਨੂੰ ਇੱਕ ਵਾਰ ਫੇਰ ਕਿਹਾ, ਚਾਹੇ ਜਿੰਨਾ ਮਰਜ਼ੀ ਖਜ਼ਾਨਾ ਖਾਲੀ ਹੋ ਜਾਵੇ, ਇਸ ਕਾਂਸੇ ਨੂੰ ਨੱਕੋ ਨੱਕ ਭਰ ਦਿਓ। ਵਜ਼ੀਰ ਨੇ ਆਪਣੇ ਨਾਲ ਕੁਝ ਸੈਨਿਕ ਵੀ ਲਗਾ ਲਏ। ਸਾਰਿਆਂ ਨੇ ਬਥੇਰਾ ਹੰਭਲਾ ਮਾਰਿਆ, ਪਰ ਉਹ ਭਾਂਡਾ ਭਰਨ ਦਾ ਨਾਮ ਸੀ ਨਹੀਂ ਲੈ ਰਿਹਾ। ਇਸ ਤਰ੍ਹਾਂ ਕਰਦੇ ਕਰਦੇ ਦੁਪਹਿਰ ਹੋ ਗਈ ਕਿ ਸਮਰਾਟ ਦਾ ਦਿਮਾਗ ਵੀ ਘੁੰਮ ਗਿਆ ਤੇ ਆਖਰ ਇਹ ਸਭ ਹੋ ਕੀ ਰਿਹਾ ਹੈ? ਮੇਰਾ ਸਾਰਾ ਖਜ਼ਾਨਾ ਖਾਲੀ ਹੋ ਗਿਆ, ਪਰ ਇਹ ਭਾਂਡਾ ਖਾਲੀ ਦਾ ਖਾਲੀ ਹੈ। ਰਾਜੇ ਨੇ ਆਪਣੇ ਰਾਜ ਵਿੱਚ ਮੁਨਾਦੀ ਕਰਾ ਦਿੱਤੀ, ਤੁਹਾਡੇ ਕੋਲ ਜੋ ਕੁਝ ਵੀ ਏ, ਉਹ ਲੈ ਕੇ ਮਹਿਲ ਆ ਜਾਵੋ। ਅੱਜ ਗੱਲ ਤੁਹਾਡੇ ਸਮਰਾਟ ਦੀ ਇੱਜ਼ਤ 'ਤੇ ਆ ਪਈ ਏ। ਸਮਰਾਟ ਹਾਰਨਾ ਨਹੀਂ ਸੀ ਚਾਹੁੰਦਾ, ਤੇ ਉਹ ਵੀ ਇੱਕ ਫਟੇਹਾਲ ਜਿਹੇ ਸਾਧੂ ਕੋਲੋਂ। ਮੁਨਾਦੀ ਸੁਣ ਕੇ ਲੋਕ ਆਏ ਤੇ ਉਹਨਾਂ ਕੋਲ ਜੋ ਕੁਝ ਵੀ ਸੀ ਤੇ ਉਹ ਕਾਂਸੇ ਵਿੱਚ ਪਾ ਦਿੱਤਾ, ਪਰ ਉਹ ਭਾਂਡਾ ਟਸ ਤੋਂ ਮਸ ਨਹੀਂ ਹੋਇਆ। ਕਰਦੇ ਕਰਦੇ ਸ਼ਾਮ ਪੈ ਗਈ। ਉਦੋਂ ਸਮਰਾਟ ਨੂੰ ਸਮਝ ਆਈ ਤੇ ਹੁਣ ਤਾਂ ਕੁਝ ਨਹੀਂ ਸੀ ਬਚਿਆ, ਕਿ ਸਾਰਾ ਕੁਝ ਤਾਂ ਲੁੱਟਿਆ ਜਾ ਚੁੱਕਿਆ ਏ। ਇਹ ਸੋਚਾਂ ਸੋਚ ਕੇ ਰਾਜਾ ਸਾਧੂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਹੱਥ ਜੋੜ ਕੇ ਮਾਫੀ ਮੰਗਣ ਲੱਗਿਆ। ਬੋਲਿਆ, ਮੈਨੂੰ ਮਾਫ ਕਰ ਦਿਓ, ਮੈਂ ਆਪਣੇ ਕੀਤੇ ਬੋਲ ਨਹੀਂ ਪਕਾ ਸਕਿਆ, ਪਰ ਜਾਂਦੇ ਜਾਂਦੇ ਇੱਕ ਗੱਲ ਮੈਨੂੰ ਜ਼ਰੂਰ ਦੱਸ ਕੇ ਜਾਇਓ ਕਿ ਇਹ ਭਾਂਡਾ ਕਿਸ ਚੀਜ਼ ਦਾ ਬਣਿਆ ਹੋਇਆ ਹੈ, ਕਿਉਂ ਇਸ ਵਿੱਚ ਕੁਝ ਵੀ ਟਿਕ ਹੀ ਨਹੀਂ ਰਿਹਾ, ਸਭ ਕੁਝ ਗਾਇਬ ਹੀ ਹੁੰਦਾ ਜਾ ਰਿਹਾ ਹੈ, ਇਹ ਭਰਦਾ ਕਿਉਂ ਨਹੀਂ? ਤੁਸੀਂ ਕਿਹੜਾ ਜਾਦੂ ਇਸ 'ਤੇ ਕੀਤਾ ਹੋਇਆ ਹੈ? ਸਾਧੂ ਨੇ ਕਿਹਾ, ਇਹ ਮਹਾਰਾਜ, ਇਹ ਕੋਈ ਜਾਦੂ ਨਹੀਂ ਹੈ, ਇਹ ਕੋਈ ਭਾਂਡਾ ਨਹੀਂ ਹੈ, ਇਹ ਤੁਹਾਡਾ ਮਨ ਹੈ। ਇਸ ਨੂੰ ਕਿੰਨੀ ਜਾਂ ਦੌਲਤ ਨਾਲ, ਪੈਸੇ ਨਾਲ ਭਰ ਦਿਓ, ਇਹ ਭਰੇਗਾ ਨਹੀਂ, ਸਗੋਂ ਹਮੇਸ਼ਾ ਹੋਰ ਹੀ ਮੰਗਦਾ ਰਹੇਗਾ। ਦੁਨੀਆ ਦਾ ਸਾਰਾ ਖਜ਼ਾਨਾ ਵੀ ਇਸ ਵਿੱਚ ਸਮਾ ਜਾਵੇ ਤਾਂ ਵੀ ਇਸ ਦਾ ਢਿੱਡ ਨਹੀਂ ਭਰੇਗਾ। ਜੇਕਰ ਇਸ ਨੂੰ ਤੁਸੀਂ ਵਾਕਈ ਭਰਨਾ ਚਾਹੁੰਦੇ ਹੋ ਤਾਂ ਪਰਮਾਤਮਾ ਦੇ ਨਾਮ ਨਾਲ ਭਰੋ, ਉਸ ਆਨੰਦ ਨਾਲ ਭਰੋ, ਸਕੂਨ ਨਾਲ ਭਰੋ ਜੋ ਉਸ ਡਾਢੇ ਨਾਲੋਂ ਪਾ ਲੈਣ ਤੋਂ ਬਾਅਦ ਹੁੰਦਾ ਏ। ਉਸ ਰਾਜੇ ਨੂੰ ਜ਼ਿੰਦਗੀ ਦਾ ਸਾਰ ਸਮਝਾ ਕੇ ਉਹ ਸਾਧੂ ਉੱਥੋਂ ਚਲਿਆ ਗਿਆ। ਦੋਸਤੋ, ਇਹ ਕਹਾਣੀ ਕਿਸੇ ਸਮਰਾਟ ਦੀ ਜਾਂ ਕਿਸੇ ਸਾਧੂ ਦੀ ਨਹੀਂ ਹੈ, ਬਲਕਿ ਇਹ ਸਾਡੀ ਕਹਾਣੀ ਹੈ। ਸਾਡੇ ਵਿੱਚੋਂ ਜ਼ਿਆਦਾਤਰ ਲੋਕ ਦੁਨਿਆਵੀ ਚੀਜ਼ਾਂ ਪਿੱਛੇ ਭੱਜਦੇ ਨੇ, ਉਹ ਭੁੱਲ ਜਾਂਦੇ ਨੇ ਸਾਨੂੰ ਸਭ ਤੋਂ ਪਹਿਲਾਂ ਆਪਣੀ ਅੰਤਰਾਤਮਾ ਦਾ ਖਿਆਲ ਰੱਖਣਾ ਚਾਹੀਦਾ ਹੈ। ਤੇ ਉਹ ਭਾਂਡਾ ਜਿਸ ਦੀ ਕਹਾਣੀ ਆਪਾਂ ਹੁਣੇ ਸੁਣੀ ਹੈ, ਉਹ ਸਾਡੇ ਮਨ ਵਾਂਗੂ ਕਦੇ ਨਹੀਂ ਭਰੇਗਾ। ਸਾਨੂੰ ਭਾਵੇਂ ਕਿੰਨਾ ਵੀ ਵਧੀਆ ਕਿਉਂ ਨਾ ਮਿਲ ਜਾਵੇ, ਸਾਨੂੰ ਹੋਰ ਵਧੀਆ ਦੀ ਤਾਂਘ ਰਹੇਗੀ ਰਹੇਗੀ। ਪਰ ਕਿਉਂ ਨਾ ਹੁਣ ਉਸ ਵਧੀਆ ਵੱਲ ਹੀ ਵਹੀਰਾਂ ਘੱਤੀਆਂ ਜਾਣ।
ਜਿਹੜਾ ਆਪਣੇ ਆਪ ਵਿੱਚ ਸਰਬਰਤਨ ਹੈ। ਇਸ ਲਈ ਤੁਸੀਂ ਬੇਸ਼ੱਕ ਜੋ ਵੀ ਕਰਦੇ ਹੋਵੋ, ਆਪਣੇ ਪੂਰੇ ਦਿਨ ਵਿੱਚੋਂ ਉਸ ਡਾਢੇ ਦੇ ਸਿਮਰਨ ਵਾਸਤੇ ਜ਼ਰੂਰ ਕੱਢੋ। ਤੁਸੀਂ ਉਸ ਨੂੰ ਭਾਵੇਂ ਜਿਹੜੇ ਨਾਮ ਨਾਲ ਯਾਦ ਕਰਦੇ ਹੋਵੋ, ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।